ਅੱਜ ਅਸੀਂ ਆਪਣਾ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਪੰਜਾ ਸਾਹਿਬ ਤੋਂ ਸ਼੍ਰੀ ਨਨਕਾਣਾ ਸਾਹਿਬ ਤੱਕ, ਤੇ ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਕਿਸਤਾਨ ਸਰਕਾਰ ਵੱਲੋਂ ਸਾਡੀ ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ। ਹਰ ਇੱਕ ਚੌਂਕ ਦੇ ਉੱਤੇ ਭਾਰੀ ਪੁਲਿਸ ਬਲ ਲਗਾ ਕੇ ਸਾਡੀਆਂ ਬੱਸਾਂ ਜਿਹੜੀਆਂ ਲੰਘਾਈਆਂ ਜਾ ਰਹੀਆਂ ਹਨ ਅਤੇ ਪੂਰੀ ਸੁਰੱਖਿਆ ਦੇ ਨਾਲ ਜਿਹੜਾ ਇਹ ਸਾਡਾ ਸਫ਼ਰ ਹੈ ਇਹ ਪੂਰਾ ਕੀਤਾ ਜਾਵੇਗਾ। ਅਤੇ ਪੰਜਾ ਸਾਹਿਬ ਤੋਂ ਨਨਕਾਣਾ ਸਾਹਿਬ ਜਾਂਦੇ ਹੋਏ ਫੇਰ ਤੋਂ ਰਸਤੇ ਦੇ ਵਿੱਚ ਕਿਸੇ ਨਾ ਕਿਸੇ ਹੋਟਲ 'ਤੇ ਬੱਸਾਂ ਨੂੰ ਰੋਕਿਆ ਜਾਂਦਾ ਹੈ, ਤਾਂ ਜੋ ਜੇ ਕਿਸੇ ਨੇ ਵਾਸ਼ਰੂਮ ਵਗੈਰਾ ਜਾਣਾ ਜਾਂ ਕੋਈ ਰਿਫਰੈਸ਼ਮੈਂਟ ਵਗੈਰਾ ਲੈਣੀ ਹੈ ਤਾਂ ਉਹ ਲੈ ਸਕਦਾ। ਇਸ ਤੋਂ ਇਲਾਵਾ ਬੱਸਾਂ ਹੈ ਜਿਹੜੀਆਂ ਉਹ ਨਹੀਂ ਰੁਕਦੀਆਂ, ਕਿਉਂਕਿ ਸੁਰੱਖਿਆ ਕਾਰਨਾਂ ਕਰਕੇ ਬੱਸ ਜਗ੍ਹਾ ਜਗ੍ਹਾ ਨਹੀਂ ਰੁਕਦੀ। ਇਸ ਕਰਕੇ ਉਹ ਬਾਰ-ਬਾਰ ਬੇਨਤੀ ਕਰਦੇ ਆ ਕਿ ਬੱਸਾਂ ਦੇ ਵਿੱਚ ਬੈਠ ਕੇ ਪਾਣੀ ਬਹੁਤ ਘੱਟ ਪੀਓ, ਤਾਂ ਜੋ ਤੁਹਾਨੂੰ ਬਾਰ-ਬਾਰ ਵਾਸ਼ਰੂਮ ਨਾ ਆਵੇ, ਕਿਉਂਕਿ ਜੇਕਰ ਇੱਕ ਬੱਸ ਰੁਕਦੀ ਹੈ ਤਾਂ ਪੂਰੇ ਕਾਫਲੇ ਨੂੰ ਜਿਹੜਾ ਰੋਕਣਾ ਪੈਂਦਾ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਸਮਾਂ ਬਰਬਾਦ ਹੁੰਦਾ ਹੈ। ਜੇਕਰ ਬੱਸ ਰੁਕਦੀ ਹੈ ਤਾਂ ਅੱਧੇ ਘੰਟੇ ਤੋਂ ਲੈ ਕੇ ਪੌਣੇ ਘੰਟੇ ਦਾ ਸਫ਼ਰ ਹੈ ਜਿਹੜਾ ਉਹ ਹੋਰ ਲੰਬਾ ਹੋ ਜਾਂਦਾ, ਕਿਉਂਕਿ ਸਾਰੀਆਂ ਬੱਸਾਂ ਰੁਕਣ ਦੇ ਨਾਲ ਸਾਰਾ ਕਾਫਲਾ ਰੁਕ ਜਾਂਦਾ ਹੈ ਅਤੇ ਜਿਸ ਦੇ ਨਾਲ ਬਹੁਤ ਜ਼ਿਆਦਾ ਸਮਾਂ ਬਰਬਾਦ ਹੁੰਦਾ ਹੈ। ਸੋ ਇਸ ਕਰਕੇ ਉਹ ਬਾਰ-ਬਾਰ ਬੇਨਤੀ ਕਰਦੇ ਹਨ ਕਿ ਬੱਸਾਂ ਦੇ ਵਿੱਚ ਜਿਹੜਾ ਤੁਸੀਂ ਪਾਣੀ ਦੀ ਵਰਤੋਂ ਬਹੁਤ ਘੱਟ ਕਰੋ। ਜੇਕਰ ਬੱਸ ਦੇ ਵਿੱਚ ਕੋਈ ਮੁਸਾਫਰ ਹੈ ਜਿਹੜਾ ਉਹ ਬਿਮਾਰ ਹੋ ਜਾਂਦਾ ਹੈ ਤਾਂ ਸਾਡੇ ਕਾਫਲੇ ਦੇ ਨਾਲ ਹੈ ਜਿਹੜੀ ਐਂਬੂਲੈਂਸ, ਇੱਕ ਦੋ ਤਿੰਨ ਐਂਬੂਲੈਂਸਾਂ ਨਾਲ ਹੀ ਰਹਿੰਦੀਆਂ ਅਤੇ ਤੁਰੰਤ ਉਸ ਨੂੰ ਉੱਥੇ ਸ਼ਿਫਟ ਕਰ ਦਿੱਤਾ ਜਾਂਦਾ ਅਤੇ ਫਿਰ ਉਸ ਦਾ ਇਲਾਜ ਕਰਕੇ ਫਿਰ ਮੁੜ ਤੋਂ ਤੁਹਾਡੀ ਬੱਸ ਦੇ ਵਿੱਚ ਭੇਜ ਦਿੱਤਾ ਜਾਂਦਾ। ਸੋ ਕਾਫੀ ਪ੍ਰਬੰਧ ਹੈ ਜਿਹੜੇ ਉਹ ਪਾਕਿਸਤਾਨ ਸਰਕਾਰ ਵੱਲੋਂ ਕੀਤੇ ਜਾਂਦੇ ਹੈ। ਸੋ ਹੁਣ ਅਸੀਂ ਰਸਤੇ ਦੇ ਜਿਹੜੇ ਦੇਖ ਸਕਦੇ ਤੁਸੀਂ ਪਹਾੜੀ ਇਲਾਕਾ ਵੀ ਹੈਗਾ।
ਇਹ ਪਾਰ ਕਰਕੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਹੋਟਲ 'ਤੇ, ਅਤੇ ਇੱਥੇ ਆਪਾਂ ਰੁਕਾਂਗੇ ਥੋੜ੍ਹੀ ਦੇਰ, ਅੱਧਾ ਘੰਟਾ। ਉਹਨਾਂ ਨੇ ਸਾਨੂੰ ਵੀਹ ਮਿੰਟ ਦਾ ਸਮਾਂ ਦਿੱਤਾ ਅਤੇ ਫਿਰ ਵੀ ਅੱਧਾ ਘੰਟਾ ਜਾਂ ਇਸ ਤੋਂ ਵੱਧ ਸਮਾਂ ਲੱਗ ਜਾਂਦਾ, ਕਿਉਂਕਿ ਲੋਕ ਹੌਲੀ ਹੌਲੀ ਆਉਂਦੇ ਆ ਆਪਣਾ ਖਾ ਪੀ ਕੇ। ਤਾਂ ਹੁਣ ਜਿਹੜਾ ਸਾਡਾ ਸਫ਼ਰ ਹੈ, ਹੁਣ ਇੱਥੋਂ ਦੀ ਆਪਾਂ ਅੱਗੇ ਵੱਲ ਵਧਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਚਲਦੇ ਚਲਦੇ ਸਾਡਾ ਜਿਹੜਾ ਬ- ਬੱਸਾਂ ਦਾ ਕਾਫਲਾ ਹੈ, ਇਸ ਵਾਰ ਉੱਨੀ ਸਾਡੀਆਂ ਬੱਸਾਂ ਹੈ ਤੇ ਇਹ ਇਸੇ ਤਰ੍ਹਾਂ ਕਾਫਲੇ ਦੇ ਵਿੱਚ ਅੱਗੇ ਅਤੇ ਪਿੱਛੇ ਜਿਹੜੀ ਸਿਕਿਉਰਿਟੀ ਚੱਲਦੀ ਹੈ, ਨਾਲ ਵੀ ਚੱਲਦੀ ਹੈ, ਐਂਬੂਲੈਂਸ ਚੱਲਦੀ ਹੈ, ਲੋਕਲ ਪੁਲਿਸ ਹੈ, ਉਹ ਜ਼ਿਲ੍ਹੇ ਤੋਂ ਜ਼ਿਲ੍ਹੇ ਬਦਲਦੀ ਰਹਿੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਬੱਸਾਂ ਦਾ ਸਾਡਾ ਕਾਫਲਾ ਕਾਫੀ ਤੇਜ਼ੀ ਨਾਲ ਜਾ ਰਿਹਾ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਨਨਕਾਣਾ ਸਾਹਿਬ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਨਨਕਾਣਾ ਸਾਹਿਬ ਦੇ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਸੋ ਦਰਸ਼ਨ ਕਰੋ ਗੁਰੂ ਨਾਨਕ ਦੇਵ ਜੀ ਦੀ ਜਨਮ ਭੂਮੀ ਨਨਕਾਣਾ ਸਾਹਿਬ। ਹੁਣ ਅਸੀਂ ਤੁਹਾਨੂੰ ਨਨਕਾਣਾ ਸਾਹਿਬ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ ਅਤੇ ਉਸ ਦੇ ਨਾਲ ਦੇ ਨਾਲ ਇਸ ਗੁਰੂ ਘਰ ਦਾ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਸੋ ਹੁਣ ਤੁਸੀਂ ਦਰਸ਼ਨ ਕਰੋ ਤੇ ਆਪਣਾ ਜਿਹੜਾ ਕਮਰਾ ਹੈ ਸਾਡਾ ਉਹ ਆਪਾਂ ਲਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਗੁਰੂ ਘਰ ਦੇ ਦਰਸ਼ਨ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸ ਇਮਾਰਤ ਦੇ ਵਿੱਚ ਸਾਨੂੰ ਕਮਰਾ ਮਿਲਿਆ ਦੂਸਰੀ ਮੰਜ਼ਿਲ 'ਤੇ, ਅਤੇ ਹੁਣ ਅਸੀਂ ਆਪਣਾ ਸਮਾਨ ਰੱਖਣ ਤੋਂ ਬਾਅਦ ਅਸੀਂ ਹੁਣ ਦਰਸ਼ਨ ਕਰਨ ਜਾ ਰਹੇ ਹਾਂ darbar sahib ਦੇ। ਸੋ ਤੁਸੀਂ ਵੀ ਦਰਸ਼ਨ ਕਰੋ darbar sahib ਦੇ, ਬਹੁਤ ਸ਼ਾਂਤੀ ਮਿਲਦੀ ਹੈ ਗੁਰੂ ਘਰ ਵਿੱਚ ਆ ਕੇ। ਸੋ ਤੁਸੀਂ ਦਰਸ਼ਨ ਕਰੋ ਨਾਲ ਦੀ ਨਾਲ। ਤੇ ਹੁਣ ਅਸੀਂ ਤੁਹਾਡੇ ਦੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਗੁਰਦੁਆਰਾ ਨਨਕਾਣਾ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਪਰ ਉਸ ਤੋਂ ਬਾਅਦ ਇਸ ਗੁਰੂ ਘਰ ਦੇ ਉੱਤੇ ਮਹੰਤਾਂ ਦਾ ਕਬਜ਼ਾ ਰਿਹਾ ਤੇ ਮਹੰਤ ਨਰੈਣੂ ਮਹੰਤ ਜਿਹੜਾ ਸੀ ਉਸ ਨੇ ਇਸ ਗੁਰੂ ਘਰ ਦੀ ਜਿਹੜੀ ਮਰਿਆਦਾ ਉਸ ਨੂੰ ਭੰਗ ਕੀਤਾ। ਉਸ ਨੇ ਇਸ ਗੁਰੂ ਘਰ ਦੇ ਵਿੱਚ ਔਰਤਾਂ ਦੇ ਨਾਲ ਗਲਤ ਕੰਮ ਵੀ ਕੀਤੇ ਅਤੇ ਇਸ ਗੁਰੂ ਘਰ ਵਿੱਚ ਬੈਠ ਕੇ ਉਹ ਸ਼ਰਾਬ ਵੀ ਪੀਂਦਾ ਰਿਹਾ ਤੇ ਉਸ ਨੇ ਇਸ ਗੁਰੂ ਘਰ ਨੂੰ ਆਪਣਾ ਬਦਮਾਸ਼ੀ ਦਾ ਅੱਡਾ ਜਿਹੜਾ ਉਹ ਬਣਾ ਲਿਆ ਸੀ। ਜਦੋਂ ਸਿੰਘਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਇਸ ਗੁਰੂ ਘਰ ਨੂੰ ਆਜ਼ਾਦ ਕਰਵਾਉਣ ਦੇ ਲਈ ਇੱਕ ਮਤਾ ਪਾਸ ਕੀਤਾ ਤੇ ਲਾਇਲਪੁਰ ਦੇ ਵਿੱਚ ਮੀਟਿੰਗ ਹੋਈ, ਪਰ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਉਹ ਥੋੜ੍ਹੇ ਸਮੇਂ ਵਾਸਤੇ ਮੁਲਤਵੀ ਕਰ ਦਿੱਤਾ ਗਿਆ। ਪਰ ਉੱਥੇ ਇੱਕ ਜੱਥਾ ਪਹੁੰਚ ਚੁੱਕਿਆ ਸੀ ਉਸ ਮੀਟਿੰਗ ਦੇ ਹਿਸਾਬ ਦੇ ਨਾਲ, ਤੇ ਜਦੋਂ ਦੂਜੇ ਸਿੰਘਾਂ ਨੇ ਜਾ ਕੇ ਉਹਨਾਂ ਨੂੰ ਖਬਰ ਦਿੱਤੀ ਕਿ ਜਿਹੜਾ ਇਹਦਾ ਪ੍ਰੋਗਰਾਮ ਹੈ ਇਹ ਅੱਗੇ ਪਾ ਦਿੱਤਾ ਗਿਆ, ਪਰ ਫਿਰ ਉਹਨਾਂ ਦੇ ਨਾਲ ਜਿਹੜੇ ਸਾਥੀ ਗਏ ਸੀ ਉਹਨਾਂ ਦੀ ਲਿਸਟ ਮੂਹਰੇ ਹੀ ਗੁਰੂ ਘਰ ਦੇ ਲੱਗੀ ਹੋਈ ਹੈ, ਉਹਦੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਪਰ ਮਹੰਤ ਨੂੰ ਵੀ ਇਸ ਗੱਲ ਦੀ ਜਾਣਕਾਰੀ ਮਿਲ ਚੁੱਕੀ ਸੀ। ਮਹੰਤ ਪੂਰੀ ਆਪਣੀ ਤਿਆਰੀ ਕਰਕੇ ਬੈਠਾ ਸੀਗਾ। ਉਸ ਨੇ ਇਸ ਇਮਾਰਤ ਦੀ ਛੱਤ ਦੇ ਉੱਤੇ ਕਾਫੀ ਇੱਟਾਂ ਰੋੜੇ ਰੱਖੇ ਹੋਏ ਸੀ ਤੇ ਹਥਿਆਰਬੰਦ ਉਹਨੇ ਜਿਹੜੇ ਗੁੰਡੇ ਹੈ ਉਹ ਵੀ ਪਹਾੜੀ 'ਤੇ ਲਿਆਂਦੇ ਹੋਏ ਸੀਗੇ। ਜਦੋਂ ਉਹ ਜੱਥਾ ਪਹੁੰਚਿਆ ਤਾਂ ਉਹਨਾਂ ਨੇ ਵਿੱਚੋਂ ਕਈਆਂ ਨੇ ਕਿਹਾ ਕਿ ਚਲੋ ਆਪਾਂ ਗੁਰੂ ਘਰ ਤੇ ਕਬਜ਼ਾ ਤਾਂ ਨਹੀਂ ਕਰਨਾ, ਅੱਜ ਗੁਰਪੁਰਬ ਹੈ ਤੇ ਮੱਥਾ ਟੇਕਣਾ ਤਾਂ ਸਾਡਾ ਬਣਦਾ ਹੈ। ਤੇ ਉਹ ਡੇਢ ਦੋ ਸੌ ਬੰਦਿਆਂ ਦਾ ਜੱਥਾ ਹੈ, ਉਹ ਗੁਰੂ ਘਰ ਦੇ ਵਿੱਚ ਗਿਆ, ਮੱਥਾ ਟੇਕਿਆ, ਪਰ ਮਸੰਦ ਹੈ ਜਿਹੜੇ ਉਹ ਪਹਿਲਾਂ ਹੀ ਆਪਣੀ ਤਿਆਰੀ ਕਰਕੇ ਬੈਠੇ ਸੀ ਅਤੇ ਉਹਨਾਂ ਨੇ ਉਹ ਨਿਹੱਥੇ ਸਿੰਘਾਂ ਦੇ ਉੱਤੇ ਹਮਲਾ ਕਰ ਦਿੱਤਾ। ਕਈਆਂ ਨੇ ਗੋਲੀਆਂ ਦੇ ਨਾਲ, ਕਈਆਂ ਨੇ ਉੱਪਰੋਂ ਦੀ ਛੱਤ ਦੇ ਉੱਪਰੋਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਤੇ ਨਿਹੱਥੇ ਸਿੰਘ ਹੈ ਜਿਹੜੇ ਇੱਧਰ ਉੱਧਰ ਭੱਜਣੇ ਸ਼ੁਰੂ ਹੋ ਗਏ, ਕਿਉਂਕਿ ਉਹ ਇਸ ਇਰਾਦੇ ਦੇ ਨਾਲ ਨਹੀਂ ਆਏ ਸੀ, ਉਹ ਸਿਰਫ ਮੱਥਾ ਟੇਕਣ ਆਏ ਸੀ। ਪਰ ਉਹਨਾਂ ਦੇ ਗੁੰਡਿਆਂ ਨੇ, ਮਹੰਤ ਦਿਆਂ ਨੇ ਉਹਨਾਂ ਸਿੰਘਾਂ ਨੂੰ ਕਈਆਂ ਨੂੰ ਤਾਂ ਗੋਲੀਆਂ ਦੇ ਨਾਲ ਮਾਰ ਦਿੱਤਾ, ਕਈਆਂ ਨੂੰ ਪੱਥਰਾਂ ਦੇ ਨਾਲ ਉੱਪਰੋਂ ਛੱਤ ਤੋਂ ਪੱਥਰ ਮਾਰ ਮਾਰ ਕੇ ਮਾਰ ਦਿੱਤਾ। ਜਿਹੜੇ ਬਾਕੀ ਬਚੇ ਉਹ ਡਿਉੜੀ ਦੇ ਵਿੱਚ ਜਾ ਕੇ ਲੁਕ ਗਏ, ਪਰ ਉਹਨਾਂ ਨੂੰ ਵੀ ਬਾਹਰ ਕੱਢ ਕੇ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਫਿਰ ਮਹੰਤ ਨੇ ਆਪਣੇ ਗੁੰਡਿਆਂ ਨੂੰ ਕਿਹਾ ਕਿ ਇਹਨਾਂ ਨੂੰ ਇੱਥੇ ਹੀ ਅੱਗ ਲਾ ਦਿੱਤੀ ਜਾਵੇ। ਤੇ ਉਹਨਾਂ ਨੇ, ਤੁਸੀਂ ਇਹ ਦੇਖ ਸਕਦੇ ਹੋ ਰੁੱਖ, ਇਹਦੇ ਨਾਲ ਬੰਨ੍ਹ ਕੇ ਪੁੱਠੇ ਲਟਕਾ ਕੇ ਕਈ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਤੇ ਉਸ ਤੋਂ ਬਾਅਦ ਕਈਆਂ ਨੂੰ ਜਿਉਂਦੇ ਹੀ ਅੱਗ ਦੀ ਜਿਹੜੀ ਚਿਖਾ ਸਜਾ ਕੇ ਉਹਦੇ ਵਿੱਚ ਸਿੱਟ ਦਿੱਤਾ ਗਿਆ। ਜਿਹੜਾ ਵੀ ਬਾਹਰ ਆਉਂਦਾ ਸੀ ਫਿਰ ਉਹਨੂੰ ਬਰਛੇ ਅਤੇ ਗੰਡਾਸੀਆਂ ਦੇ ਨਾਲ ਮਾਰ ਕੇ ਫਿਰ ਵਿੱਚ ਸਿੱਟ ਦਿੰਦੇ ਸੀ। ਇਸ ਦਰਦਨਾਕ ਘਟਨਾ ਤੋਂ ਬਾਅਦ ਜਦੋਂ ਬਾਕੀ ਦੇ ਜਥੇ ਨੂੰ ਪਤਾ ਲੱਗਿਆ, ਇੱਕ ਜੱਥਾ ਪਿੱਛੇ ਕਾਰਖਾਨਾ ਹੈ, ਰੇਲਵੇ ਲਾਈਨ ਟੱਪ ਕੇ ਬਹੁਤ ਨੇੜੇ ਹੈ, ਤਾਂ ਉਹ ਵੀ ਇੱਥੇ ਪਹੁੰਚੇ ਗੁਰੂ ਘਰ ਤੇ ਮਹੰਤ ਨੇ ਉਹਨਾਂ 'ਤੇ ਹਮਲਾ ਕਰਕੇ ਉਹਨਾਂ ਦੇ ਦੋ ਸਾਥੀਆਂ ਨੂੰ ਵੀ ਮਾਰ ਦਿੱਤਾ। ਤੇ ਹੌਲੀ ਹੌਲੀ ਜਦੋਂ ਇਸ ਗੱਲ ਦੀ ਖਬਰ ਬਾਕੀ ਸਿੱਖ ਸੰਗਤਾਂ ਤੱਕ ਪਹੁੰਚੀ, ਮਾਸਟਰ ਲਾਇਲਪੁਰ ਉਹਨਾਂ ਦੇ ਤੱਕ ਪਹੁੰਚੀ, ਤੇ ਉਹਨਾਂ ਨੇ ਸਰਕਾਰ ਦੇ ਨਾਲ ਗੱਲਬਾਤ ਕੀਤੀ, ਤਾਰਾਂ ਭੇਜੀਆਂ ਪਟਵਾਰੀ ਨੂੰ ਤੇ ਐਸ ਐਸ ਪੀ ਨੂੰ, ਸਾਰਿਆਂ ਦਾ ਇਹ ਇਤਲਾਹ ਪਹੁੰਚ ਗਈ। ਜਦੋਂ ਉਹਨਾਂ ਨੇ ਸਰਕਾਰ ਨੇ ਦੇਖਿਆ ਕਿ ਹੁਣ ਮਾਹੌਲ ਹੈ ਜਿਹੜਾ ਖਰਾਬ ਹੋ ਚੁੱਕਿਆ, ਫਿਰ ਸਰਕਾਰ ਨੇ ਆ ਕੇ ਆਪਣਾ ਜਿਹੜਾ ਦਰਵਾਜ਼ਾ ਹੈ ਉਹਨਾਂ ਨੇ ਖੁਲ੍ਹਵਾਇਆ ਉਹਨਾਂ ਕੋਲੋਂ। ਪਰ ਸਰਕਾਰ ਨੇ ਫੇਰ ਵੀ, ਪੁਲਿਸ ਪ੍ਰਸ਼ਾਸਨ ਨੇ, ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀਗਾ, ਤੇ ਉਹਨਾਂ ਨੇ ਫੇਰ ਵੀ ਉਸ ਜਿਹੜੀ ਅੱਗ ਨੂੰ ਹੈ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਉਹਨਾਂ ਨੇ ਜਿਹੜੀ ਰਿਪੋਰਟ ਬਣਾਉਣੀ ਸ਼ੁਰੂ ਕਰ ਦਿੱਤੀ ਕਿੰਨੇ ਬੰਦੇ ਇਸ ਘਟਨਾ ਦੇ ਵਿੱਚ ਸ਼ਹੀਦ ਹੋਏ, ਤੇ ਜਿਹੜੀ ਸਿੱਖਾਂ ਵੱਲੋਂ ਤਿਆਰ ਕੀਤੀ ਗਈ ਸੀ ਉਹਦੇ ਉੱਪਰ ਵਿੱਚ ਦੋ ਸੌ ਤੋਂ ਵੱਧ ਜਿਹੜੇ ਸਿੰਘ ਸ਼ਹੀਦ ਹੋਏ, ਪਰ ਜਿਹੜੀ ਸਰਕਾਰ ਨੇ ਰਿਪੋਰਟ ਬਣਾਈ ਹੈ ਉਹਦੇ ਵਿੱਚ ਉਹਨਾਂ ਨੇ ਸਿਰਫ ਡੇਢ ਸੌ ਦੇ ਕਰੀਬ ਹੀ, ਇੱਕ ਸੌ ਛਪੰਜਾ ਸਤਵੰਜਾ ਦੇ ਕਰੀਬ ਬੰਦਿਆਂ ਦੀ ਜਿਹੜੀ ਸੂਚੀ ਬਣਾਈ ਹੈ। ਤੇ ਉਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਦੇਖ ਕੇ ਫਿਰ ਸਿੰਘਾਂ ਨੇ ਕਿਹਾ, ਜਦੋਂ ਘੇਰਾ ਪਾ ਲਿਆ ਨਨਕਾਣਾ ਸਾਹਿਬ ਨੂੰ, ਉੱਥੋਂ ਜਿਹੜੇ ਮੁਸਲਮਾਨ ਵੀਰ ਸੀਗੇ ਉਹ ਇਸ ਹਾਲਾਤ ਨੂੰ ਦੇਖ ਕੇ ਉੱਥੋਂ ਦੀ ਆਪਣੇ ਘਰ ਛੱਡ ਕੇ ਚਲੇ ਗਏ ਸੀਗੇ। ਤੇ ਫਿਰ ਸਿੱਖਾਂ ਨੇ ਸਰਕਾਰ ਅੱਗੇ ਰੱਖਿਆ ਕਿ ਜਿਹੜਾ ਇਹ ਕਬਜ਼ਾ ਇਹ ਜੇਕਰ ਨਹੀਂ ਦਿੰਦੀ ਸਰਕਾਰ ਤਾਂ ਫਿਰ ਮਾਹੌਲ ਖਰਾਬ ਹੋਏਗਾ। ਤੇ ਸਰਕਾਰ ਨੇ ਇਸ ਹਾਲਾਤ ਨੂੰ ਦੇਖਦੇ ਹੋਏ ਫਿਰ ਜਿਹੜਾ ਕਬਜ਼ਾ ਹੈ ਉਹ ਨਨਕਾਣਾ ਸਾਹਿਬ ਦਾ ਸਿੰਘਾਂ ਨੂੰ ਦੇ ਦਿੱਤਾ ਤੇ ਮਹੰਤ ਨੂੰ ਫਿਰ ਉਹਦੇ ਤੇ ਕੇਸ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪਰ ਮਹੰਤ ਹੈ ਜਿਹੜਾ ਉਹ ਸਰਕਾਰ ਦੇ ਨਾਲ ਮਿਲਿਆ ਹੋਇਆ ਸੀਗਾ। ਮਹੰਤ ਦੇ ਨਾਲ ਕਈ ਹਿੰਦੂ ਸੰਗਠਨਾਂ ਨੇ ਵੀ ਉਸ ਦਾ ਸਾਥ ਦਿੱਤਾ। ਮਹੰਤ ਨੂੰ ਜ਼ਿਆਦਾ ਸਜ਼ਾ ਨਹੀਂ ਹੋਈ ਕਿਉਂਕਿ ਉਸਨੇ ਜੱਜ ਨੂੰ ਪੈਸੇ ਦੇ ਕੇ ਆਪਣੀ ਸਜ਼ਾ ਹੈ ਜਿਹੜੀ ਉਹ ਮਾਫ ਕਰਵਾ ਲਈ ਅਤੇ ਉਸ ਤੋਂ ਬਾਅਦ ਫਿਰ ਉਹ ਆਜ਼ਾਦੀ ਦੇ ਨਾਲ ਘੁੰਮਦਾ ਰਿਹਾ ਤੇ ਆਪਣੀ ਮੌਤ ਮਰਿਆ ਤੇ ਉਸ ਨੂੰ ਕਿਸੇ ਵੀ ਸਿੰਘ ਨੇ ਹੱਥ ਤੱਕ ਨਹੀਂ ਲਗਾਇਆ। ਤੇ ਇਹ ਸੀਗਾ ਨਨਕਾਣਾ ਸਾਹਿਬ ਦਾ ਦਰਦਨਾਕ ਜਿਹੜਾ ਹਾਦਸਾ, ਜਿਸ ਦੇ ਵਿੱਚ ਗੁਰੂ ਘਰ ਨੂੰ ਆਜ਼ਾਦ ਕਰਵਾਉਣ ਦੇ ਲਈ ਕਈ ਸਿੰਘਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਅੱਜ ਅਸੀਂ ਇਸੇ ਕਰਕੇ ਇਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ, ਕਿਉਂਕਿ ਉਹਨਾਂ ਸਿੰਘਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਇਸ ਗੁਰੂ ਘਰ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ, ਕਿਉਂਕਿ ਜੋ ਨਰੈਣੂ ਮਹੰਤ ਸੀ ਉਹ ਸਿਰੇ ਦਾ ਅਯਾਸ਼ ਬੰਦਾ ਸੀਗਾ। ਉਸ ਨੇ ਗੁਰੂ ਘਰ ਦੀ ਜਿਹੜੀ ਮਰਿਆਦਾ ਉਸ ਨੂੰ ਭੰਗ ਕੀਤਾ। ਇੱਥੇ ਔਰਤਾਂ ਦੇ ਨਾਲ, ਸਿੰਧੀ ਔਰਤਾਂ ਦੇ ਨਾਲ ਖਾਸ ਕਰਕੇ ਬਲਾਤਕਾਰ ਵੀ ਹੁੰਦੇ ਰਹੇ, ਜਿਸ ਕਰਕੇ ਸਿੰਘਾਂ ਨੂੰ ਇਹ ਕਦਮ ਹੈ ਜਿਹੜਾ ਚੁੱਕਣਾ ਪਿਆ ਕਿ ਮਹੰਤ ਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਅਤੇ ਉਹਨਾਂ ਸਿੰਘਾਂ ਨੇ ਆਪਣੀਆਂ ਜਾਨਾਂ ਵਾਰ ਕੇ ਇਸ ਗੁਰੂ ਘਰ ਨੂੰ ਆਜ਼ਾਦ ਕਰਾਇਆ। ਸੋ ਤੁਸੀਂ ਹੁਣ ਇਸ ਗੁਰੂ ਘਰ ਦੇ ਦਰਸ਼ਨ ਵੀ ਕਰ ਸਕਦੇ ਹੋ ਤੇ ਸਾਡਾ ਜਿਹੜਾ ਸਫ਼ਰ ਹੈ ਉਹ ਅਸੀਂ ਅਗਲੇ ਦਿਨ ਜਾਵਾਂਗੇ ਇੱਥੇ ਜਿਹੜੇ ਲੋਕਲ ਗੁਰੂ ਘਰ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਬਚਪਨ ਦੇ ਦਿਨ ਗੁਜ਼ਾਰੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਕਰਨ ਤੋਂ ਬਾਅਦ ਘਰਦਿਆਂ ਤੋਂ ਰੁੱਸ ਕੇ ਬੈਠ ਗਏ ਤੰਬੂ ਸਾਹਿਬ, ਤੇ ਉਸ ਦੇ ਨਾਲ ਹੀ ਹੋਰ ਕਈ ਗੁਰੂ ਘਰ ਹਨ, ਉਹਨਾਂ ਦੇ ਦਰਸ਼ਨ ਵੀ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਕਰਾਵਾਂਗੇ। ਸੋ ਉਹਨਾਂ ਗੁਰੂ ਦੁਆਰਿਆਂ ਦੇ ਦਰਸ਼ਨ ਕਰਨ ਲਈ ਸਾਡੇ ਨਾਲ ਬਣੇ ਰਹੋ।
ਤਿਸ ਪਾਛੈ ਬਚਰੇ ਤਰਿਆ, ਤਿਨ ਕਵਣ ਫੁਲਾਵੇ ਕਵਣ ਚੁਗਾਵੇ। ਤਿਨ ਕਵਣ ਫੁਲਾਵੇ ਕਵਣ ਚੁਗਾਵੇ, ਮਨ ਮੈਂ ਸਿਮਰਨ ਕਰਿਆ, ਮਨ ਮੈਂ ਸਿਮਰਨ ਕਰਿਆ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਆਨ ਦਸ ਅਸ਼ਟ ਸਿਧਾਨ। ਸਭ ਨਿਦਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਤਰਿਆ, ਠਾਕੁਰ ਕਰ ਤਲ।
ਉਦੋਂ ਜ਼ਿਆਦਾ ਖਰਚਾ ਪਰਚੀਆਂ ਦੇ ਹੋ ਜਾਣਾ। ਸੌ ਸੌ ਰੁਪਈਏ ਦੀ ਖੇਤਾਂ ਦੀ ਪਰਚੀਆਂ ਕਰਾਈ ਜਾਂਦਾ। ਇਹਨਾਂ ਦਾ ਦਾਨ ਕਿਸੇ ਦਾ ਕਿਹੜੇ ਬੁੱਕਾਂ 'ਚ ਪਿਆ ਹੋਇਆ ਹੈ? ਕਿੰਨੇ ਪੈਸੇ ਦਿੱਤੇ ਬਾਬੇ ਨੇ? ਪਰਚੀ ਦੀ ਲੋੜ ਹੀ ਨਹੀਂ ਬਾਬਾ ਦਾ, ਸੌ ਰੁਪਈਆ ਵਿੱਚ ਆਪਾਂ ਪਰਚੀ ਕਾਹਦੀ ਖਤਮ ਕਰਨੀ?
ਸਗਲ ਸਮਗਰੀ ਤੁਮਰੈ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਤੁਧ ਆਗੇ ਅਰਦਾਸ ਹਮਾਰੀ। ਕਹੋ ਨਾਨਕ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਵਾਹਿਗੁਰੂ। ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ।